ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸੋਹਣੇ ਪਸ਼ੂ, ਵੱਡੀਆਂ ਵਹਿੜਾਂ ਆਈਆਂ। ਬਾਈ ਨਾਲ ਕਰਦੇ ਆ ਗੱਲਬਾਤ, ਵੱਡੀਆਂ ਮੱਝਾਂ ਆ। ਬਾਈ ਕੋਲ ਲਗਭਗ 13-14 ਪਸ਼ੂ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ। ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਵੀਰ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਲਗਭਗ 14-15 ਹੈਗੇ ਆ।
ਹਾਂਜੀ।
ਤੋਕੜ ਗੱਭਣ ਮਈਆਂ ਵੀ ਆ, ਬੱਚਾ ਮਰੀ ਝੋਟੀ ਵੀ ਤੇ ਵੱਡੀਆਂ ਝੋਟੀਆਂ ਸੱਜਰਾਂ ਸੂਈਆਂ ਵੀ ਆ।
ਠੀਕ ਜੀ।
ਸਾਰੇ ਜਾਨਵਰ, ਵੱਡੀ ਤੋਂ ਵੱਡੀ ਵੱਛੀ ਵੀ ਆ, ਵੈੜ ਵੀ।
ਠੀਕ ਜੀ।
ਸਾਰੇ ਨਗ ਕੋਈ 15-16 ਹੈਗੇ ਆ।
ਓਕੇ।
ਤੇ ਕੱਲੇ ਕੱਲਾ ਜਾਨਵਰ ਵੀਰ ਜੀ ਵਿਖਾਉਨੇ ਆ। ਵੱਛੀ ਵੀਰ ਜੀ ਰਾਤ ਦੀ ਸੂਈ ਆ।
ਮਗਰ ਵੀ ਵੀਰ ਜੀ ਵੱਛੀ ਜੇ।
ਮਗਰ ਬੱਚਾ ਕੀ ਜੀ?
ਰਾਤ ਦੀ ਵੱਛੀ ਸੂਈ, ਮਗਰ ਹੀ ਵੱਛੀ ਆ।
ਲਓ ਜੀ।
ਵਰਲਡ ਵਾਈਡ ਦੀ ਵੀਰ ਜੀ ਵੱਛੀ ਜੇ ਮਗਰ।
ਪੂਰੀ ਬਰੀਡ ਨਸਲ ਵਾਲੀ ਵੀਰ ਵੱਛੀ ਮਗਰ ਤੇ ਰਾਤ ਦੀ ਵੈੜ ਸੂਈ ਆ। ਇੱਕ ਵੀਰ ਹੁੰਦੇ ਵੀ ਪੈਸੇ ਲੱਗ ਕੇ ਵੀ ਇਹੋ ਜਿਹੀ ਚੀਜ਼ ਨਹੀਂ ਆਉਂਦੀ, ਪਿਓਰ ਫਾਰਮ ਦੀ ਵੱਛੀ, ਦੂਜਾ ਸੂਆ, ਮੂੰਹ ਛਿੱਗੀ ਆ।
ਲਓ ਜੀ, ਖੋਲੋ। ਪੱਖਾ ਬੰਦ ਕਰ ਦਿਓ।
ਮੈਂ ਨਾ ਵੀ ਵੀਰ ਵੱਛੀ, ਕੋਈ ਵੀਰ ਭਰਾ ਜਿਹੜਾ ਵੀ ਵੀਰ ਲੈ ਗਿਆ ਨਾ, ਇੱਕ ਨਾ ਆਪ ਦੱਸੂਗਾ ਵੀ ਠੀਕ ਆ ਵੱਛੀ ਹੈਗੀ ਆ।
ਠੀਕ ਹੈ।
ਇਹ ਵੀਰ ਗੱਭਣ ਵੱਛੀ ਦੀ ਵੀਡੀਓ ਆ, ਪਹਿਲਾਂ ਚੋਈ ਸੀ ਵੱਛੀ ਤੇ ਫੇਰ ਸੂਈ ਆ।
ਠੀਕ ਹੈ।
ਇੰਨੀ ਜ਼ਿਆਦਾ ਵੱਛੀ ਬਣੀ ਤਾਂ ਆਪੇ ਕੋਈ ਹਿਸਾਬ ਲਾ ਲੇ ਵੀ ਕਿੰਨੇ ਦੁੱਧ ਵਾਲੀ ਵੱਛੀ ਹੋਊ।
ਥਣ ਵੇਖੋ ਵੀਰ ਜੀ ਕੀ ਚੀਜ਼ ਲੱਗਾ ਆ। ਕੋਈ ਵੀਰ ਭਰਾ ਹੱਥ ਦੀ ਚਵਾਈ ਵੀ ਕਰ ਲੇ ਤਾਂ ਵੀ ਹੋਏਗੀ, ਮਸ਼ੀਨ ਦੀ ਕਰ ਲੇ ਤਾਂ ਵੀ।
ਖਿਲਾ ਦੋ, ਖਿਲਾ ਦੋ।
ਠੰਡੀ ਸੀਲ ਬੜੀ ਆ, ਫਰਿੱਜ ਆ ਵੀਰ ਜੀ, ਏਦਾਂ ਹੀ ਬਹਿ ਜਾਓ।
ਠੰਡੀ ਸੀਲ ਪੂਰੀ ਆ।
ਨਹੀਂ ਤੇ ਗਾਵਾਂ ਬਹਿਣ ਨਹੀਂ ਦਿੰਦੀਆਂ ਏਦਾਂ।
ਵੇਖੋ ਪੂਰੀ ਵੱਛੀ ਸਾਫ਼ ਰਿਕਾਰਡ ਵਾਲੀ ਵੱਛੀ।
ਮੈਂ ਨਾ ਵੀ ਵੀਰ ਅਸਲ ਚੀਜ਼ ਹੈ ਜਿਹਨੂੰ ਕਹਿੰਦੇ ਕੁਆਲਿਟੀ ਵਾਲੀ ਸਿਰਾ ਸਾਰੀ।
ਫਾਰਮ ਚੋਂ ਆਈ ਆ। ਲੇਵਾ ਵੇਖੋ ਕੀ ਚੀਜ਼ ਲੱਗਾ ਫਿਰ।
ਪੈਸੇ ਲੱਗ ਕੇ ਵੀ ਵੀਰ ਇਹੋ ਜਿਹਾ ਜਾਨਵਰ ਨਹੀਂ ਆਉਂਦਾ।
ਠੀਕ ਜੀ, ਵੇਖੋ ਜੀ ਪੂਰੀ ਰੰਗ ਜੇ ਗੱਲ ਕਰੀਏ ਚੱਡੇ ਲੇਵੇ ਦੀ ਤੇ ਫੁੱਲ ਰਿਕਾਰਡ ਵਾਲੀ ਵੱਛੀ ਜਿਹਨੂੰ ਆਖਿਆ ਜਾਂਦਾ, ਉਹ ਵੱਛੀ ਆ, ਟੌਪ ਕਲਾਸ।
ਅਜੇ ਵੀਰ ਜੀ 5-6 ਕਿਲੋ ਬੋਲਾ ਚੋਇਆ ਇਹਦੇ ਥੱਲੇ ਸਵੇਰੇ।
ਦੂਜਾ ਸੂਆ ਸੂਈ ਆ ਵੀਰ, ਪਹਿਲੇ ਸੂਏ ਵੱਛੀ ਵੀਰ ਦੀ ਘਰ ਦੀ ਵੈੜ ਸੀ ਤੇ 30 ਕਿਲੋ ਵੱਛੀ ਪਹਿਲੇ ਸੂਏ ਚੱਲੀ ਆ।
ਠੀਕ
ਐਰ ਕੀ 35 ਲੀਟਰ ਮਾਂ ਦਾ ਗਰੰਟੀ ਨਾਲ ਦੇਗੀ ਵੱਛੀ।
35 ਕਿਲੋ ਆਰਾਮ ਨਾਲ ਗਰੰਟੀ ਨਾਲ ਵੱਛੀ ਚੱਲੂਗੀ। ਚੱਲੂ ਵੱਧ ਜਿਹੜਾ 35 ਕਿਲੋ ਆਰਾਮ ਨਾਲ ਰਿਲੈਕਸ ਵੱਛੀ ਦੁੱਧ ਕੱਢੂਗੀ। ਜੇ ਇਹਨੇ ਨਹੀਂ ਕੱਢਣਾ ਫਿਰ ਵੀਰ ਕੋਈ ਵੀਰ ਭਰਾ ਨੇ ਆਪਣਾ ਅੰਦਾਜ਼ਾ ਲਾਉਣਾ। ਜੇ ਵੱਛੀ ਨੇ ਹੋਰ ਵੱਛੀ ਨੇ ਖੁੱਲਣਾ ਅੱਜ ਤੋਂ 8 ਦਿਨਾਂ ਨੂੰ।
ਇਹ ਸਹੀ ਗੱਲ ਬਿਲਕੁਲ।
ਜੋ ਜੋ ਚਵਾਈਆਂ ਹੋਈਆਂ ਵੱਛੀ ਦੀਆਂ ਵੇਖੋ ਆ ਸਾਰੀਆਂ ਵੱਦਰਾਂ ਭਰਨੀਆਂ ਨੇ।
ਚੰਗੀ ਜੋ ਜਿਹਨੂੰ ਕਹਿੰਦੇ ਚੰਗੀ ਚੈਂਪੀਅਨ ਅਸਲ ਚੀਜ਼ ਹੈ।
ਠੀਕ ਜੀ। ਪੂਰੀ ਜਿਹਨੂੰ ਆਤ।
ਮਗਰ ਵੱਛੀ ਵੀ ਵੀਰ ਜੀ ਵਧੀਆ ਪਾਲਣ ਵਾਲੀ ਏ।
ਵੇਲ ਦੀ ਲੰਮੀ ਤੇ ਪੂਰੀ ਵੱਡੀ ਵਹਿੜ ਆ।
ਠੀਕ।
ਇੱਕ ਸੋਨਾ ਆ ਕਿ ਯਾਦਗਾਰੀ ਤਸਵੀਰ ਹੈ ਜਿਹੜੀ ਗੱਲ ਵੱਛੀ ਵੀ ਜੋ ਯਾਦ ਕਰੂਗਾ, ਚੈਂਪੀਅਨ ਹੈ ਸਾਰੀ ਆਲੇ ਦੁਆਲਿਓਂ ਵੱਡੀ ਵਹਿੜ ਹੈ।
ਠੀਕ ਜੀ।
ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀਏ, ਮੁੱਲ ਭਾਵੇਂ ਇਹੋ ਜਿਹੀ ਵੱਛੀ ਦਾ ਵੀਰ 2.5 ਵੀ ਹੈ ਜਿਹੜੀ ਗੱਲ ਹੈ, ਪਰ ਜਾਇਜ਼ ਭਾਅ ਵੱਛੀ ਦੇ ਦਾਂਗੇ।
ਦੱਸੋ ਜੀ।
ਮੁੱਲ ਵੀਰ 1.30 ਤੇ ਹਾਂ ਨਾ 1.25 ਲੱਖ ਦੀ ਵੱਛੀ ਦੇਣੀ ਹੈ ਜਿਹੜੀ ਗੱਲ, 1.25 ਲੱਖ ਦੀ।
1.25 ਲੱਖ ਦੀ? ਚਲੋ ਠੀਕ ਜੀ।
ਪਰ ਜਿਹਨੂੰ ਕਹਿੰਦੇ ਅਸਲ ਚੀਜ਼
1.30 ਮੁੱਲ ਆ ਬਾਈ ਦਾ, 1.25 ਲੱਖ ਦੀ ਹਾਂ ਹਾਂ ਨਾ ਵੱਛੀ ਦਵਾਂਗੇ ਤੇ ਫੁੱਲ ਰਿਕਾਰਡ ਵਾਲੀ ਵੱਛੀ ਆ ਤੇ ਥਣ ਦੀ ਲੇਵੇ ਦੀ ਰਿਕਾਰਡ ਦੀ ਪੂਰੀ ਫੁੱਲ।
ਸਵਾ ਦੀ ਹਾਂ ਨਹੀਂ।
ਪਰ ਜਿਹਨੂੰ ਵੀਰ ਵੈੜ ਨੂੰ ਚੀਜ਼ ਕਹਿੰਦੇ ਇੱਕ ਵੀ ਅਸਲ ਚੀਜ਼ ਆ, ਠੰਡੀ ਸੀਲ ਇੰਨੀ ਆ ਤੇ ਕੋਈ ਹਿਸਾਬ ਹੀ ਨਹੀਂ ਆ।
ਤੇ
ਹੱਥਾਂ ਬੰਨਿਆ ਠੰਡੀ ਵਾਲੀ
ਨਹੀਂ ਬਸੀ ਵੀਰ ਜੀ, ਬਹਿ ਜਾਓ ਪਤਾ ਐਡੀ ਠੰਡੀ ਆ ਵੇਖੋ।
ਪੂਰੀ ਬੇਲ ਬੂਲ ਦੀ ਵੱਛੀ ਹੈ, ਪੂਰੀ ਲੰਮੀ ਤੇ ਕੱਦ ਕਾਠ ਦੀ।
ਤੇ ਰਾਜੀ ਫਿਰ ਵੀਰ। ਇਹ ਉਹੋ ਜਿਹੀ ਗਾਈ ਨਹੀਂ ਵੀਰ, 7-8 ਕਿਲੋ ਇੱਕ ਡੰਗ ਦਾ ਵੰਡ ਖਾਂਦੀ ਆ।
ਠੀਕ ਹੈ।
ਜਿਹਨੂੰ ਕਹਿੰਦੇ ਜਾਨਵਰ ਅਸਲੀ ਚੀਜ਼, ਕੁਆਲਿਟੀ ਸਾਰੀ ਵੈੜ ਸਿਰਾ ਆ ਗਏ।
ਲਓ ਜੀ, ਤੇ ਅੱਗੇ ਜਰਸੀ ਆ ਗਈ।
ਚੈਂਪੀਅਨ ਵਸ਼ੀ ਵੀਰ।
ਖੋਲੋ ਜੀ।
ਗਾੜੀ ਆ ਗਈ ਵੀਰ ਜਰਸੀ ਵੈੜ।
ਠੀਕ ਹੈ ਜੀ।
ਦੂਜਾ ਸੂਆ ਵੀਰ ਵਸ਼ੀ ਸੂਣੀ ਆ, ਦਿਨ ਅਜੇ 8 ਖਾਨੇ ਸੂਣ
ਅਰੇ ਵੇਖੋ ਚੀਜ਼ ਆ ਗਈ ਵੀਰ ਜੀ, ਬਾਨੀ ਆ।
ਲਓ ਜੀ, ਇਹ ਪੂਰੀ ਬਣੂਗੇ ਜੀ।
ਚ।
ਮੈਂ ਵੀਰ ਜੀ ਪੂਰੀ
ਮੈਂ ਨਾ ਵੀ ਵੀਰ ਵਸ਼ੀ ਆਪਣੇ ਆਪ ਚ ਦੱਸ ਦੂਗੀ ਵੀ ਅਸਲੀ ਚੀਜ਼ ਆ ਕੇ।
ਠੀਕ ਹੈ ਜੀ। ਇਹ ਹੈ ਕਿੱਧਰ ਦੀ ਹੁਣ ਦੱਸੋ ਪਹਿਲਾਂ।
ਪਿਓਰ ਵੀਰ ਵਸ਼ੀ ਜਰਸੀ ਜਿਹਨੂੰ ਕਹਿੰਦੇ ਨਾ ਕੁਆਲਿਟੀ ਵਾਲੀ, ਉਹ ਵੈੜ ਆ।
ਹਾਂਜੀ। ਤੇ ਵੱਛੀ ਪੂਰੀ ਬਣ ਜੂਗੇ ਨਾ?
ਮੈਂ ਨਾ ਵੀ ਵੀਰ ਅਜੇ
ਹਵਾਨਾ ਹੁਵਾਨਾ ਜੋ ਲਈ ਫਿਰ ਪੂਰਾ ਟਾਈਟ ਕਰ ਦੇਣਾ।
ਵੀਰ ਜੀ ਆ ਪੂਰਾ ਕਸਵਾ ਚੱਡਾ ਕਰ ਜੇਗੀ ਕਿ ਹਜੇ ਦੇ ਨੇ ਵਸ਼ੀ ਨੇ 5-7 ਦਿਨ
ਪੂਰਾ ਕਸਮਾਂ।
ਵੀਰ ਗੂੰਦਾਂ ਆਉਂਦੀਆਂ ਵਸ਼ੀ ਨੂੰ,
ਖੜਨੇ ਆ।
ਠੀਕ ਜੀ।
ਜਿਹੜੀ ਗੱਲ ਆ, ਪਰ ਠੰਡੀ ਸੀਲ ਤੇ
ਇਹ ਵੀਰ ਜੀ ਪੰਜਾਬ ਦੀ ਜਰਸੀ।
ਜਿਹਨੂੰ
ਠੀਕ ਹੈ।
ਇਹਨੂੰ ਕਹਿੰਦੇ ਪੰਜਾਬ ਵਾਲੀ ਜਰਸੀ।
ਕਹਿੰਦੇ ਆ ਨਾ ਨਜ਼ਾਰੇ ਵਾਲੀ, ਤੂੰ ਦੇ ਕਿੱਲਿਆਂ ਵਰਗੇ ਥਣ ਆ ਵੀਰ ਵੈੜ ਦੇ ਕੇ, ਜਿਹਨੂੰ ਕਹਿੰਦੇ ਜਾਨਵਰ ਆ,
ਪੂਰੀ ਆਦਤ ਕਰਾਉਣੀ ਵੱਛੀ ਨੇ ਜੀ, ਪੂਰੀ ਕਹਿੰਦੇ ਬੈਸਟ।
ਪੂਰੀ ਕੁਆਲਿਟੀ ਵਾਲੀ ਵੀਰ ਖਾਸ।
ਟਿੱਪਿਆ ਵੀਰ ਜੀ, ਜਿੱਡਾ ਥਣ ਲੱਗਾ ਓਡੀ ਮੋਟੀ ਧਾਰ ਜੇ।
ਠੀਕ ਜੀ।
ਜੇ ਟਿੱਪੀ ਬੂਥੀ ਵੇਖੋ ਕੀ ਚੀਜ਼ ਲੱਗੀ ਵਸ਼ੀ ਨੂੰ।
ਤੇ ਵੇਖੋ ਜੀ, ਪੂਰੀ ਆਦਤ ਜਿਹਨੂੰ ਕਹਿੰਦੇ ਆ। ਅੱਖਾਂ ਉੱਖਾਂ ਵੇਖੋ, ਬਹੁਤ ਸੋਹਣੀਆਂ ਲੱਗੀਆਂ ਤੇ ਲੇਵੇ ਰਿਕਾਰਡ ਵਾਲੀ ਵੀ ਗੱਲ ਹੀ ਵੱਖਰੀ ਆ।
ਬਹਿਣਾ ਔਖਾ ਹੋ ਜਾਊਗਾ ਵਸ਼ੀ ਕੋਈ ਨਾ, ਲੇਵਾ ਬਣਾ ਜਾਣਾ ਵਸ਼ੀ ਨੇ ਵੀ ਅੱਜ ਤੋਂ 5 ਦਿਨਾਂ ਨੂੰ।
ਠੀਕ ਹੈ। ਅਜੇ ਹਫਤਾ ਲੈ ਜੂਗੀ?
ਹਫਤਾ ਵੀਰ ਜੀ ਮਾਂ ਨਾਲ ਲੈ ਜੂਗੀ।
ਹਫਤਾ ਲੈ ਜਾਣਾ। ਦੱਸੋ ਭਾਜੀ, ਕੀ ਮੁੱਲ ਇਹਦਾ?
ਮੁੱਲ ਵੀਰ ਡੰਗਰ ਡੰਗਰ ਦਾ ਮੁੱਲ ਹੋਊਗਾ ਆਪਣੇ ਕੋਲ ਵੀਰ, ਅੱਜ ਪੱਧਰੇ ਵੱਟੇ ਦੇ ਵੀ ਵਿੱਚ ਪੀਸ ਬੜੇ ਆ ਤੇ ਪਰ ਡੰਗਰ ਡੰਗਰ ਦਾ ਮੁੱਲ ਹੋਊ, ਜਿਹੜੀ ਗਾਂ ਜਿੰਨੇ ਦੀ ਓਨੇ ਰੁਪਈਆਂ ਨਾਲ ਤੋਲ ਕੇ ਗਾਂ ਬਿਲਕੁਲ ਜਾਇਜ਼ ਮੁੱਲ ਵੈੜ ਦਾ, ਭਾਵੇਂ 80 85 ਜੋ ਮਰਜੀ, ਇਹ ਹਾਂ ਨਾ ਹੀ 70 ਚੋਂ ਦੋ ਛੱਡ ਦਾਂਗੇ 68 ਦੀ, 68,000 ਦੀ ਵੀਰ ਜੀ।
ਹਾਂਜੀ। ਠੀਕ ਜੀ। ਠੀਕ ਜੀ। 68,000 ਦੀ।
60,000 ਦੀ ਵੀਰ ਜੀ, ਹਾਂ ਨਾ ਜੀ।
ਠੀਕ ਜੀ। ਹਾਂ, 70 ਮੁੱਲ ਆ, 68,000 ਦੀ, ਥੋੜਾ ਜਿਹਾ ਮਾਨ ਹੋਰ।
ਐਂਡ ਵਸ਼ੀ ਵੀਰ ਜਿੰਨੇ ਦੀ ਦੇ ਦੇਣੀ ਐਂਡ
65,000 ਦੀ ਵੀਰ ਜੀ, ਹਾਂ ਨਾ ਹੀ ਹੋ ਜਾਏਗੀ ਹੁਣ, ਬਿਲਕੁਲ ਜਾਇਜ਼ ਜੀ ਵੀਰ ਜੀ।
ਲਓ ਜੀ, ਆ ਐਂਡ 65,000 ਦੀ ਵੱਛੀ ਤੇ ਥਣ ਥੁਣ ਐ ਵੱਛੀ ਦੇ ਸਾਫ ਹੈ, ਜਿਹਨੂੰ ਕਹਿੰਦੇ ਟਿੱਪਣ ਪੂਰੀ ਪੋਲੀ ਨਿਕਲੀ ਆ।
ਮੈਂ ਵੀਰ ਜੀ ਆ ਵੇਖੋ, ਆ ਵੇਖੋ ਸਹੀ, ਆ ਵੇਖੋ ਕੀ ਚੀਜ਼ ਚ ਲੇਵਾ ਬਣਾਉਣਾ ਵਸ਼ੀ ਨੇ, ਮੈਦਾਨ ਲਾ ਜੇਗੀ, ਇਦਾਂ ਦੀ ਵਸ਼ੀ ਆ।
ਤੇ ਅਜੇ ਵੱਛੀਆਂ ਢਿੱਲਾਂ ਵੇਖੋ ਕਿੰਨੀਆਂ। ਠੀਕ ਹੈ। ਠੀਕ ਹੈ।
22-23 ਕਿਲੋ ਵੀਰ ਆਰਾਮ ਨਾਲ ਵਸ਼ੀ ਕੱਢੂਗੀ ਦੁੱਧ।
ਲਓ ਜੀ, ਇਹ ਤੋਂ ਬਾਈ ਕਹਿੰਦੇ 500 ਰੁਪਏ ਛੋਟ ਵੀ ਨਹੀਂ ਹੋਣੀ। ਹਾਂ ਨਾ, ਇਹ 70 ਮੁੱਲ ਹੀ ਤੇ 65 ਕਰ ਦਾਂਗੇ।
ਵੀਰ ਜੀ ਆ ਫਰਿੱਜ ਆ ਗਈ, ਵੇਖੋ
ਹਾਂ ਵੀਰ,
ਓਕੇ।
ਸਾਹੀਵਾਲ ਠੰਡੀ।
ਸਾਹੀਵਾਲ ਕ੍ਰਾਸ ਵਸ਼ੀ ਸੀ ਤੇ ਪਰ ਵਸ਼ੀ ਸੇਲ ਹੋ ਗਈ ਜੇ।
ਲਓ, ਇਹ ਵੇਖੀ ਆ, ਤਾਂ ਰਹਿਣ ਦੋ ਫਿਰ।
ਹਾਂਜੀ, ਵੇਖੀ ਜੇ ਵਸ਼ੀ। ਹਾਂਜੀ,
ਠੀਕ ਹੈ।
ਪਰ
ਅਜੇ ਇਹ ਵੀ ਵੱਛੀ ਹੈ ਪੂਰੇ ਆਪਣੇ ਦਿਨਾਂ ਨੂੰ ਚੱਡੇ ਦੀ ਕਮਾਲ ਹੀ।
ਅਜੇ ਮੈਂ ਨਾ ਵੀਰ ਗਾਂ ਵੀ ਵੀਰ ਵੱਡੀ ਦਾ ਵੱਡੀ ਸਿਰਾ ਜਿਹਨੂੰ ਕਹਿੰਦੇ ਵੈੜ,
30 ਕਿਲੋ ਵੀਰ ਜੀ ਗਰੰਟੀ ਨਾਲ ਦੁੱਧ ਕੱਢਿਆ ਨੇ।
ਠੀਕ ਹੈ ਜੀ।
ਜਿਹਨੂੰ ਚੈਂਪੀਅਨ ਵੱਡੀਆਂ ਵਸ਼ੀਆਂ ਉਹ ਹੀ ਤਿੰਨੇ ਕੁਆਲਿਟੀ ਵਾਲੀ।
ਕਮਾਲ ਹੀ ਕਰਾਉਣੀ ਵੱਛੀ ਨੇ।
ਅਜੇ ਉਹ ਦੋਵੇਂ ਵਸ਼ੀਆਂ ਕੋਲੇ ਵੇਗੀ।
ਠੀਕ।
30 ਕਿਲੋ ਦੁੱਧ ਵੀਰ ਜੀ ਕੱਢਦੀ ਵਸ਼ੀ, ਪਰ ਵੇਖੋ ਚੀਜ਼ ਕੀ ਲੱਗੀ ਆ।
ਠੀਕ ਹੈ।
ਏਦਾਂ ਹੀ ਥੱਲੇ ਬਹਿ ਜਾਓ, ਨਹੀਂ ਤੇ ਸਾਹੀਵਾਲ ਬਹਿਣ ਦਿੰਦੀਆਂ।
ਓਕੇ। ਠੀਕ ਜੀ।
ਆ ਵੀਰ ਮੈਂ
ਲਓ ਜੀ, ਆ ਗਈ ਜੇ ਡੱਬੀ।
ਆ ਝੋਟੀ ਵੀਰ ਤੀਜਾ ਸੂਆ ਮੈਂ ਸੂਣੀ ਆ।
ਡੱਬੀ ਮੱਝ ਆ ਗਈ, ਡੱਬੀ ਮੈਂਹ ਆ ਗਈ ਜੇ।
ਇਹ ਤੀਜਾ ਸੂਆ ਵੀਰ ਮੈਂ ਸੂਣੀ ਆ, ਪਰ ਗਰੰਟੀ ਨਾਲ ਮੈਂ ਜਿਹੜੀ ਇਹ 15 ਕਿਲੋ ਮੈਂ ਦੁੱਧ ਕੰਡੇ ਤੇ ਚੜਾਉਂਦੀ ਆ।
ਹਾਂਜੀ। ਹਾਂਜੀ, ਸਹੀ ਗੱਲ ਹੈ, ਜੇ ਡੱਬੀਆਂ ਮਈਆਂ ਦੁੱਧ ਪੂਰਾ ਦਿੰਦੀਆਂ।
ਵੀਰ ਜੀ ਹਫਤਾ ਖੜਨਾ, ਵੇਖੋ ਤੇ ਕੀ ਚੀਜ਼ ਲੇਵਾ ਲੱਗਾ ਆ।
ਠੀਕ ਹੈ।
ਵੇਖੋ ਲੇਵੇ ਵਾਲੀ ਦਾ ਜਿਹਨੂੰ ਕਹਿੰਦੇ ਵੀ ਸਮੁੰਦਰੀ ਸਮੁੰਦਰੀ ਪਟਾਏ ਆ।
ਅਜੇ ਵੀਰ ਮੈਨੂੰ ਬੂੰਦਾਂ ਆਉਂਦੀਆਂ, ਜਿਹੜੀ ਗੱਲ ਆ, ਦਿਨ 5 4 ਦਿਨ 3 ਦਿਨ ਲੈ ਜਾਊਗਾ, ਪਰ ਮਹੀਂ ਅਸਲ ਚੀਜ਼ ਆ ਜਿਹਨੂੰ ਕਹਿੰਦੇ।
ਲੈ ਆਓ ਜੀ, ਲੈ ਆਓ, ਲੈ ਆਓ, ਲੈ ਕੇ ਆਓ। ਵੇਖੋ ਜੀ ਸਿੰਗਾਂ ਵਾਲੋ ਤੇ ਮੈਂ ਠੰਡੀ ਸੀਲ ਤੇ ਕੱਦ ਕੁੱਦ ਤੇ ਯਾਰੇ ਵਾਲਾ ਹੀ ਵੱਧਾ ਆ।
ਤੇ
ਤੇ ਲੇਵਾ ਵੇਖੋ, ਲੇਵੇ ਵਾਲੀ ਨੇਰੀ ਬੱਧੀ ਪੂਰੀ ਮੈਂ।
ਆਓ ਵੇਖੋ, ਇਹਨੂੰ ਕੋਈ ਵੀਰ ਭਰਾ ਕਹਦੇ ਵੀ ਟਾਈਮ ਲੱਗਾ ਇਹ ਤੇ ਗੱਭਣ ਆ, ਵੇਖੋ ਕੀ ਚੀਜ਼ ਲਈ ਫਿਰਦੀ ਜੇ।
ਹਾਂ, ਤੇ ਗੱਭਣ ਦੇ ਬਾਈ ਕਿੰਨੇ ਦਿਨ ਲੱਗੂਗੀ ਇਹ?
ਦਿਨ ਵੀਰ 3 ਤੋਂ 4 ਦਿਨ ਲੈ ਜਾਊ, ਪਰ ਦੁੱਧ ਗਰੰਟੀ ਵਾਲਾ 14-15 ਕਿਲੋ ਮਹੀਂ ਭਰਦੀ ਆ।
ਵੀਰ ਜੀ 4 ਦਿਨ ਲੈ ਜਾਏਗੀ, ਹਫਤਾ ਮੰਨ ਕੇ ਚਲੋ।
14 15 ਦੁੱਧ ਭਰੂਗੀ। ਦੁੱਧ ਮੈਂ ਦਿਖਣ ਵੀ ਡਈ ਆ, ਜਿੰਨਾ ਲੇਵਾ ਪਛਾਣੂ ਆ ਤੇ ਓਨਾ ਹੀ ਲੇਵਾ ਮਹੀਂ ਦੀ ਘੱਟੋ ਘੱਟ ਵੀ ਗਾੜ ਬਹੁਤ
14 ਕਿਲੋ ਵੀਰ ਜੀ ਦੁੱਧ ਭਰਿਆ ਇਹਨੇ ਝੋਟੀ ਨੇ,
ਮੁੱਲ ਵੀਰ ਭਾਵੇਂ ਮਹੀਂ ਦਾ ਜੋ ਮਰਜ਼ੀ ਕਰੀਏ,
ਸੋਹਣੀ ਨਿਕਲੂਗੀ। ਵੇਖੋ ਜੀ, ਜਿੰਨਾ ਲੇਵਾ ਅੱਗੇ ਤੇ ਓਨਾ ਲੇਵਾ ਪਿੱਛੇ ਆ ਤੇ ਗਾੜ ਮੈਂ ਨਿਕਲੂਗੀ।
ਉਹਨਾਂ ਪਿੱਛੇ ਲਈ ਫਿਰਦੀ ਆ।
ਇਹਦਾ ਫਿਰ ਫਾਇਦੇਮੰਦ ਹੀ ਆ।
ਹਾਂਜੀ
ਬਿਲਕੁਲ ਜਾਇਜ਼ ਵੀਰ ਭਾਅ ਨਾਲ ਮਹੀਂ ਦੇ ਦਾਂਗੇ।
ਹਾਂਜੀ,
ਮੁੱਲ ਇੱਕ 5 ਲੱਖ ਐਂਡ ਫਿਕਸ ਰੇਟ 95,000 ਦੀ ਮੈਂ
ਹਾਂ ਨਾ ਵੀਰ ਜੀ 95 ਦੀ, ਸਹੀ ਗੱਲ
ਸਹੀ ਗੱਲ ਆ। ਲਓ ਜੀ, ਆਦੇ ਫਿਕਸ ਰੇਟ 95,000 ਦੀ ਆਉਂਦ ਮਹੀਂ ਲੱਖੋਂ ਬਾਹਰ ਵਿਕਣ ਦਾ ਹੱਕ ਰੱਖਣ ਦੀ ਜਿੰਨੀ ਤੇਜ਼ੀ ਆ ਟਾਈਮ। ਠੀਕ ਆ ਵੀਰ ਜੀ, ਠੀਕ ਹੈ,
ਵੀਰ, ਉਹ ਪੂਰੀ ਚੰਗੀ ਮਹੀਂ ਆ, ਇਹੋ ਜੀ 85 ਦੀ 90 ਦੀ ਤੋਕੜ ਝੋਟੀ ਵਿਕੰਦੀ ਆ।
ਵੀਰ ਜੀ। ਅੱਜ ਸੂਈ ਆ, ਅੱਜ
ਓਕੇ ਜੀ।
ਆ ਵੀਰ ਜੀ ਆਪਣੇ ਕੋਲ ਮਾਲ ਉਧਰ ਵੀ ਆ ਤੇ ਮਈਆਂ ਆਪਣੇ
ਸੂਈ ਆ ਝੋਟੀ,
ਇਹ ਨਹੀਂ
ਕੋਲ ਵੱਡੀਆਂ, ਉਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਵਿਖਾਲ ਦਿਓ।
20-20 ਕਿਲੋ ਵਾਲੀਆਂ ਮਈਆਂ।
ਠੀਕ
ਇਹ ਤਿੰਨੇ ਮਈਆਂ ਵੀਰ ਪੂਰੇ ਆ ਮਹੀਂ ਤਾਜੀ ਸੂਈ ਹੈ, ਸੂਣ ਵਾਲੀਆਂ ਝੋਟੀਆਂ।
ਆ ਸੋਈ ਮੈਂ।
ਹਾਂਜੀ ਵੀਰ ਜੀ, ਅੱਜ ਹੀ ਸੂਈ ਮਨੇਰੇ,
ਇਹ ਮੈਂ ਸੂਈ ਆ।
ਠੀਕ ਹੈ ਜੀ, ਆ ਵੇਖ ਲਓ।
ਵੇਖ ਲਓ ਗਿੱਲਾ ਨਾੜੂ ਜੀ
ਤੇ ਇਹ ਮਈਆਂ ਵੀਰ ਜਿਹੜਾ ਵੀਰ ਭਰਾ ਚਾਹਵਾਨ ਹੋਊਗਾ ਨਾ ਇਹਨਾਂ ਦਾ, ਤੇ ਫੋਨ ਤੇ ਮਈਆਂ ਸਾਡੇ
ਹਾਂਜੀ,
ਫੋਨ ਤੇ ਵੇਖਿਆ। ਪਰ ਵੀਰ ਜੀ ਇੱਧਰ ਦੇਖੋ,
ਨਾਲ ਕਰ ਲੇ, ਕੱਲੀ ਕੱਲੀ ਮੈਂ ਦੀ ਤੋਰ ਕੇ ਵੀਡੀਓ ਪਾ ਦਾਂਗੇ ਕਿਉਂਕਿ
ਇਹ ਆ ਸੂਣ ਵਾਲੀ ਆ,
ਇਹ ਵੀ ਵੀਰ ਜੀ ਸੁਣਨ ਵਾਲੀ ਜੇ
ਸੂਣ ਵਾਲੀ ਨੀਲੀ ਰਾਵੀ ਦੀ ਝੋਟੀ ਆ।
ਸੂਣ ਵਾਲੀ ਦੀ। ਤੇ ਆਹ ਜਿਹੜੀ
ਵੀਰ ਜੀ, ਇਹ ਵੀ ਸੁਣਨ ਵਾਲੀ ਵੱਡੀ ਨਾਲ
ਮੈਂ ਵੀਰ 20-22 ਕਿਲੋ ਦਾ ਰਿਕਾਰਡ ਆ ਮਹੀਂ ਦਾ, ਜਿੱਦਣ ਮਹੀਂ ਸੂਗੀ ਉਦਣ ਮੈਂ ਦੀ ਵੀਡੀਓ ਪਾਵਾਂਗੇ।
ਇਹ ਸੂਣ ਵਾਲੀ ਹੈ।
ਇੱਕ ਨਾ ਮੈਂ ਥੱਬੇ ਡਾ ਦੂਗੀ।
ਜੀ।
ਵੇਖੋ ਜੀ, ਤਿੰਨੇ ਤਿੰਨੇ ਝੋਟੀਆਂ, ਇੱਕ ਝੋਟੀ ਸੂਈ ਆ ਤੇ ਦੋ ਝੋਟੀਆਂ ਸੂਣ ਵਾਲੀਆਂ ਆ ਤੇ ਬਾਈ ਕਹਿੰਦੇ ਨਾਲ ਬਾਅਦ ਚੋਂ ਪਾਉਣੀਆਂ
ਦੋ ਕੱਪੜਾ ਜੇ
ਫੋਨ ਤੇ ਕਰਾਂ ਵੀਰ ਜੀ, ਮਾਲ ਇੱਧਰ ਬਥੇਰਾ ਆਪਣੇ ਕੋਲ,
ਇਹ। ਠੀਕ ਆ, ਇਹ ਰੋਕੀਆਂ ਆ।
ਇਹ ਵੀਰ ਜੀ ਵਿਸਾਖੀ ਦੀ ਮਾਰ ਰੁਕਣ
ਜਿਹੜਾ ਮਰਜ਼ੀ ਵੀਰ
ਠੀਕ ਆ,
ਵੱਡੀਆਂ ਵੱਡੀਆਂ ਮਈਆਂ।
ਭਰਾ ਫੋਨ ਤੇ ਕਰ ਲੇ ਆਪਣੇ ਨਾਲ, ਕੱਲੀ ਕੱਲੀ ਮੈਂ ਦੀ ਵੀਡੀਓ ਪਾ ਦਾਂਗੇ WhatsApp।
ਠੀਕ। ਲਓ ਜੀ, ਆ ਵੇਖੋ ਵੈੜਾਂ ਆ ਗਈਆਂ।
ਆਹ ਵੱਛੀ ਵੀਰ ਬੱਚਾ ਮਰਿਆ ਵਾ ਤੇ ਬਿਲਕੁਲ ਜਾਇਜ਼ ਭਾਅ ਨਾਲ ਵੱਛੀਆਂ ਦੋਵਾਂ ਦੇ ਬੱਚੇ ਮਰੇ ਜੇ ਤੇ
ਬੱਚਾ ਮਰ ਗਿਆ ਵੀਰੇ ਦਾ।
ਹਾਂਜੀ, ਠੀਕ ਹੈ ਜੀ,
10-10 ਕਿਲੋ ਦੁੱਧ ਆ ਵਧੀਆ, ਤੇ ਬਿਲਕੁਲ ਜਾਇਜ਼ ਭਾਅ ਨਾਲ ਵੈੜ ਦੇ ਦਾਂਗੇ, ਠੰਡੀ ਸੀਲ ਤੇ 10 ਕਿਲੋ ਦੁੱਧ ਵੱਛੀ ਕੋ।
ਠੀਕ ਹੈ।
ਚਵਾ ਇੱਕ ਨੰਬਰ ਲੱਗਾ, ਬੜੀ ਪੋਲੀ ਚਵਾ ਕੇ।
ਲੈ ਆਓ ਵੀਰ ਜੀ, ਲੈ ਆਓ, ਲੈ ਆਓ, ਲੈ ਆਓ, ਲੈ ਆਓ।
ਮਾਲ ਵੀਰ ਜੀ ਆਪਣੇ ਕੋਲ ਹਰ ਤਰ੍ਹਾਂ ਦਾ ਗਾਹਕ ਆਉਂਦਾ, ਤੋਕੜ ਗੱਭਣਾ, ਵੱਡੀ ਤੋਂ ਵੱਡਾ ਜਾਨਵਰ, ਛੋਟਾ, ਹਰ ਤਰ੍ਹਾਂ ਦਾ ਮਾਲ ਆਪਣੇ ਕੋਲ ਹੁੰਦਾ।
ਠੀਕ ਹੈ ਜੀ। ਦੱਸੋ ਭਾਜੀ ਕੀ ਮੁੱਲ ਦਾ?
ਮੁੱਲ ਵੀਰ ਮੁੱਲ ਭਾਵੇਂ ਜੋ ਮਰਜ਼ੀ ਵੱਛੀ ਦਾ ਕਰੀਏ, ਹਾਂ ਨਾ ਹੀ ਜਿੰਨੇ ਦੀ ਵੈੜ ਦੇ ਦੇਣੀ। ਮੁੱਲ ਭਾਵੇਂ 35 30 28,000 ਦੀ ਵੱਛੀ ਦੇ ਦਾਂ।
28,000 ਦੀ।
28,000
ਰੇਟ ਵੀਰ ਜੀ ਇਹਨਾਂ ਦਾ ਉਹ ਹੋਊਗਾ ਜਿੰਨੇ ਕਿੰਨੇ ਖਾਤੇ 'ਚ ਹੀ ਪਾਉਣੇ ਜਿਹੜੇ
ਵੇਖੋ ਜੀ, ਇਹ ਵੱਛੀ
ਖਾਤੇ ਪਾਉਣੇ ਇਹ ਚੋਂ ਹੁਣ ਵੀਰ ਜੀ 100 ਰੁਪਈਆ
ਥਣਾ ਦੀ,
ਭਾਵੇਂ 28,000 ਦੀ, ਭਾਵੇਂ ਦੁੱਧ 8 ਦਵੇ 9 ਦਵੇ ਕਿਲੋ ਹਨਾ, ਇਹ ਫਾਇਦੇਮੰਦ
ਛੋਟ ਹੋਣੀ ਜੇ।
ਪਰ ਵਧੀਆ ਵੱਛੀ ਵੀਰ 10 ਕਿਲੋ ਚਵਾਵਾਂ ਦੁੱਧ ਆ,
ਹੀ ਆ। ਗਾਂ ਵੱਛੀ ਇਹ ਲੱਖ ਦੀ ਵੱਛੀ ਤਿਆਰ ਹੋਇਆ ਵਿਕਦੀ ਆ। ਇਹਦੇ
ਜਿਹਨੂੰ ਕਹਿੰਦੇ ਟੌਪ ਦੀ।
ਰਮਾਰ ਮੂੰਹੋਂ ਛਿੱਗੀ ਜੇ, ਫਿਰ ਠੰਡੀ ਸੀਲ ਬੜੀ ਆ,
ਫਰੀਆਂ ਦੇ ਛਿੱਗੀ ਤੇ ਫਰੀਆਂ ਦੇ ਹਿਸਾਬ ਨਾਲ ਵੱਛੀ ਦੇ ਦਿੰਦੇ ਬਾਈ ਹੁਣੀ, ਭਾਵੇਂ ਤੋਂ ਜਿੰਨਾ ਦਵਾਈ ਉਹਨਾਂ ਵਧੀਆ ਆ, ਇਹ
ਬਿਲਕੁਲ ਜਾਇਜ਼ ਭਾਣਾ।
ਆਹ ਜਰਸੀ ਵੀਰ ਬਗਾੜੀ ਵੱਛੀ, 10 ਕਿਲੋ ਦੁੱਧ ਇੱਕ ਹੋਊਗਾ, ਜਰਸੀ ਵਛੀ ਆ।
ਫਾਇਦੇਮੰਦ ਆ।
ਹਾਂ ਨਾ ਹੀ ਬਿਲਕੁਲ ਜਿੰਨੇ ਦੀ ਦੇ ਦੇਣੀ 25,000 ਦੀ,
ਲਓ 25,000 ਦੀ ਖੋਲ ਦੋ,
25,000 ਦੀ
25,000 ਦੀ ਵਛੀ ਦੇ ਦਾਂਗੇ
ਖੋਲ ਦੋ,
ਵੀਰ ਜੀ,
ਵੀਰ।
ਮਾੜੀ ਮਾੜੀ ਖੋਲ ਦੋ, ਖੋਲ ਦੋ।
100 ਰੁਪਿਆ ਛੋਟ ਹੋਣੀ ਜੇ, 100 ਹੀ ਇੱਥੇ ਛੋਟ ਹੋਣੀ
ਵੇਖੋ ਜੀ,
ਪਰ ਵੀਰ
ਤੇ,
ਜਿਹੜਾ ਜਿਹੜਾ ਜੋੜਾ ਹੀ ਲੈ ਜੇ
ਇਹ ਵੈੜ ਵੀਰ, ਪਰ ਛੋਟੇ ਡੰਗਰ ਦਾ ਵੀਰ ਫਿਕਸ ਰੇਟ ਤਾਂ ਪਾ ਦਈਦਾ, ਫਿਰ ਵੀਰ ਘਟਾਉਣ ਪੈਂਦੇ ਜਿਹੜੀ ਗੱਲ ਆ। ਵੱਡੇ ਜੋ ਤੇ ਚਲੋ 5-7 ਹਜ਼ਾਰ ਦਾ ਉਧਰ ਉਧਰ ਵਾਧਾ ਘਾਟਾ ਹੁੰਦਾ ਵਾ ਜਿਹੜੀ
ਠੀਕ
ਪਰ ਇਹਨਾਂ 'ਚ
ਗੱਲ।
ਜਿਵੇਂ ਇਹ ਜਿਹੜਾ ਜੋੜਾ ਲੈ ਕੇ ਫਾਇਦੇਮੰਦ ਆ, ਆਉਂਦੇ ਸਾਲ ਨੂੰ ਲੱਖ ਲੱਖ ਦੀ ਵੱਛੀ ਤਿਆਰ ਹੋਈ ਨਹੀਂ ਆ।
100 ਰੁਪਿਆ ਛੋਟ ਹੀ ਹੋਣੀ ਹੈ,
25,000 ਦੀ ਵੈਸੇ ਵੀਰ ਅਸੀਂ ਅੱਜ ਘਰੋਂ ਦੇ ਦੇਣੀ, ਜੇ ਸਵੇਰੇ ਅਸੀਂ ਲੱਭਣ ਚੱਲ ਜਾਈਏ ਪੈਸੇ ਬੁੱਚ ਪਾ ਕੇ ਤੇ ਨਹੀਂ ਵਛੀ ਇਦਾਂ ਦੀ ਆਉਂਦੀ।
ਪਰ ਨਹੀਂ ਮਿਲਣੀ
ਨਹੀਂ ਆਉਂਦੀ। 25-25 ਹਜ਼ਾਰ ਦੀ ਨਿੱਕੀਆਂ ਨਿੱਕੀਆਂ ਵੱਛੀਆਂ ਹੋਈਆਂ ਆ।
ਬਿਲਕੁਲ ਜਾਇਜ਼ ਆ ਵੀਰ। ਜੇ ਵੀਰ ਭਰਾ ਆਪਣੇ ਚੈਨਲ ਨੂੰ ਪਿਆਰ ਦਿੰਦੇ ਤੇ ਚਲੋ ਮਾਤੜ ਵੀਰ ਵੀ ਨਾਲ ਜੁੜੇ ਆ, ਤਗੜੇ ਵੀ ਜਿਹੜੀ ਗੱਲ ਆ, ਤੇ ਉਹਨਾਂ ਵਾਸਤੇ ਵੀ ਮਾਲ ਨਾਲ ਨਾਲ ਆਉਂਦਾ ਜਿਹੜੀ ਸ਼ੁਰੂ ਤੋਂ ਲਿਆਉਂਦੇ ਆਏ ਆ।
ਹਾਂਜੀ, ਠੀਕ ਆ। ਲਓ ਜੀ, ਦੋਵੇਂ ਵੱਛੀਆਂ ਭਾਈ ਕਹਿੰਦੇ ਬਹੁਤ ਹੀ ਰੇਟ ਸਸਤੇ ਕਰਤੇ ਆ, 28,000 ਦੀ, 25,000 ਦੀ ਨੋਰਮਲ ਰੇਟ ਆ।
ਮੈਂ ਨਾ ਵੀ ਵੀਰ
ਇਹਦੇ ਵਿੱਚੋਂ ਕੀ ਘਟਾਈਏ, ਘਟਾਉਣ ਲੱਗਿਆ ਸ਼ਰਮ ਆਉਂਦੀ ਆ। ਠੀਕ ਨਾ,
ਵੀਰ ਜੀ, ਇਹਦੇ ਆਫਰ ਹੀ ਕੀਤਾ ਅੱਜ,
ਬਿਲਕੁਲ ਜਾਇਜ਼ ਵੀਰ, ਵੀਰ ਆਫਰ
ਠੀਕ ਨਾ ਭੋਲਾ ਜੀ?
ਜਿਹੜਾ ਵੀਰ ਭਰਾ ਲੈ ਗਿਆ ਨਾ ਆਫਰ ਹੀ
ਹੀ ਆ
ਹਾਂ, ਠੀਕ ਹੈ ਜੀ।
ਹਿਸਾਬ ਨਾਲ ਯਾਦ ਹੀ ਕਰੂਗਾ ਵੀ Mana dairy farm ਤੋਂ ਵੱਛੀਆਂ ਲਈਆਂ।
ਹਨਾ, ਇਹ ਚੋਂ ਕੁੱਖ ਨਹੀਂ ਘਟਾ ਸਕਦੇ।
ਗਾਂਡੇ ਬੰਨੇ ਵੀਰ ਜੀ ਆ ਝੋਟੀ ਆ
ਇਹ ਦੁੱਧ ਭਾਵੇਂ 6-7 ਕਿਲੋ ਦੇਣ, ਫਾਇਦੇਮੰਦ ਆ,
ਗਾੜੀ ਵੀਰ ਆ ਜਾਨਵਰ ਵੇਖ
ਫਾਇਦੇ ਵਾਦੇ ਵੀਰ ਜੀ, 7-7 8-8 ਕਿਲੋ ਵੀਰ ਜੀ, 7-7 8-8 ਕਿਲੋ ਵੀ ਦੇਈ ਗਈਆਂ ਨਾ, ਗਾਹ ਬਣ ਗਈਆਂ, ਲੱਖ ਲੱਖ ਦੀ ਵੱਛੀ ਵਿਕਦੀ ਰਮਾਨ ਨਾਲ
ਫਾਇਦੇਮੰਦ ਆ, ਕਿਉਂ ਵੀ ਨਵੀਆਂ ਨਵੀਆਂ ਵੈੜਾਂ ਏ, ਗਾਂ ਬਣ ਗਈਆਂ, ਇਹ ਨਵੀਆਂ ਵੈੜਾਂ ਸੀ ਯਾਰ।
ਹੁਣ ਤਾਂ ਗਾਂਹ ਵੀਰ ਜੀ ਮਹਿੰਗਾਈ ਹੋਣ ਡਈ ਬੜੀ, ਤਾਂ ਤੁਹਾਨੂੰ ਪਤਾ ਫਿਰ
ਠੀਕ ਹੈ ਜੀ, ਜਾਨ 'ਚ ਵੈੜਾਂ ਆ ਪੂਰੀਆਂ ਲਹੂ 'ਚ।
ਐਵੇਂ ਨਹੀਂ ਵੈੜ ਦਾ ਲੱਖ। ਆ ਵੀਰ ਝੋਟੀ ਦਾ ਬੱਚਾ ਮਰ ਗਿਆ ਵਾ,
ਪਲੀਆਂ ਚੰਗੀਆਂ।
ਲਓ ਜੀ ਆ ਬੱਚਾ।
ਦਿਨ ਹੋਏ 8 ਸੂਈ ਨੂੰ।
ਹਾਂਜੀ
ਆਪਣੇ ਚੈਨਲ ਤੇ ਝੋਟੀ ਪਾਈ ਸੀ ਗੱਭਣ, ਬੱਚਾ ਮਰ ਗਿਆ ਝੋਟੀ ਦਾ।
ਹਾਂਜੀ ਹਾਂਜੀ।
ਗੱਭਣ ਦਾ ਕੋਈ ਲਿੰਕ ਸੈਂਡ ਕਰਾ ਲੇ। ਹੁਣ ਝੋਟੀ ਕੋ ਬੌਲਾ ਹੀ ਹੋਊਗਾ 10 ਕਿਲੋ, ਕੋਈ 8 ਕਰਕੇ ਲੈ ਜੇ, 8 ਕਰਕੇ ਲੈ ਜੇ, ਬਿਲਕੁਲ ਭਾਣਾ ਝੋਟੀ ਦੇ ਦਾਂਗੇ।
ਹਾਂ, 8 ਕੇ 10 ਕਿਲੋ ਹੋਗਾ।
ਬੱਚਾ ਮਰਿਆ ਦਿੱਤਾ ਵੀਰ ਇਹਨੇ, ਆਪਣੇ ਕੋਲ ਸੂਈ ਆ,
ਲਓ ਜੀ, ਆਪਣੇ ਕੋਲ ਸੂਈ ਸੀ
ਹਾਂਜੀ ਵੀਰ ਜੀ,
ਆਪਣੇ ਕੋਲ ਸੂਈ, ਬੱਚਾ ਮਰਿਆ ਦਿੱਤਾ। ਝੋਟੀ ਚੈਨਲ ਤੇ ਚਲਾਈ ਸੀ, ਆਪਣੇ ਕੋਲ
ਤੇ ਸਿੰਗ ਟੁੱਟ ਗਿਆ ਆਪਣੇ ਘਰ ਹੀ।
ਵੀਰ ਜੀ ਸਿੰਗ ਟੁੱਟ ਗਿਆ ਜੀ,
ਟੁੱਟਾ ਵੀਰ ਜਿਹੜੀ ਗੱਲ ਆ।
ਲਓ ਜੀ, ਤੋਰੋ ਜੀ, ਚਿੱਟੀ ਅੱਖ ਦੀ ਝੋਟੀ ਆ।
ਤੁਹਾਨੂੰ ਪਤਾ ਮਈਆਂ ਮਈਆਂ ਫਿਰ ਆਉਂਦੀਆਂ ਕਿਹੜੇ ਭਿੜ ਪੈਂਦੇ ਉਹਦੇ ਨਾਲ।
ਚਲੋ ਜਾਨਵਰ ਦੇ ਦੁੱਖ ਸੁੱਖ ਆ ਜਾਂਦੇ ਬੰਦੇ ਦੇ ਹੁੰਦੇ
ਪਰ
ਬੱਚਾ ਮਰ ਗਿਆ ਵੀਰ, ਪਰ
ਆ।
ਵੀਰ ਝੋਟੀ ਗਰੰਟੀ ਨਾ,
ਜਾਇਜ਼ ਭਾਅ ਨਾਲ ਦੇ ਦੇਣੀ ਆ
ਹਾਂ,
ਦੁੱਧ ਜਿਹੜਾ ਵੀਰ ਭਰਾ ਸਾਂਭ ਲੂਗਾ ਨਾ, ਦੁੱਧ 14 ਕਿਲੋ ਭਰਨ ਵਾਲੀ, ਪਰ ਬਿਲਕੁਲ ਭਾਅ ਨਾ ਦਵਾਂਗੇ, ਪਰ ਸੇਵਾ ਕਰ ਲਈ ਜਾ ਕੇ ਝੋਟੀ।
ਚਲੋ ਦੁੱਖ ਸੁੱਖ ਦੇ ਇਨਸਾਨ ਦੇ ਵੀ ਆ ਜਾਂਦੇ, ਪਸ਼ੂ ਦੇ ਆ ਜਾਂਦੇ ਆ, ਇਹ ਰੱਬ ਦੇ ਹੱਥ ਵਿੱਚ ਆ ਜੋ ਕੁਝ ਹੈਗਾ। ਦੱਸੋ ਬਾਈ ਜੀ, ਹੁਣ ਕੀ ਦੋਗੇ?
ਸਿੱਧੀ ਗੱਲ ਵੀਰ ਦੱਸ ਕੇ ਦਵਾਂਗੇ
ਪਰ ਝੋਟੀ ਨੂੰ ਜਾਂ ਥਾਂ ਦੇ ਲੇਵਾ ਲਗਾ ਨਾ, ਇਹ ਝੋਟੀ ਨੂੰ ਥਾਂ ਦੇ 2 ਲੱਖ ਦੀ ਮੱਝ ਨੂੰ ਏਡਾ ਲੱਗਦਾ।
ਵੀਰ। ਦੇਣਾ ਕੋਈ ਜਿਹੜਾ ਮਰਜ਼ੀ ਵੀ ਝੋਟੀ ਦੀ ਸਾਈ ਨਾ ਪਵਾਵੇ,
ਵੀਰ ਜੀ। ਥਾਣਾ ਚਵਾ ਬੜਾ ਬੋਲਾ ਜੇ,
ਹਾਂ,
ਡਾਕਟਰ ਕੋਲ ਪਹਿਲਾਂ ਮੈਂ ਚੈੱਕ ਕਰਾ ਕੇ ਫਿਰ ਪੈਸੇ ਦੇ। 8ਵੇਂ ਤੋਂ 9ਵਾਂ ਦਿਨ ਨਾ ਸੂਈ ਨੂੰ ਹੋਇਆ ਹੋਊ।
ਠੀਕ ਆ, ਠੀਕ ਆ,
ਮੈਲਾ ਮਾਰੇਗੀ ਅਗਲੇ ਦੇ ਘਰ ਜਾ ਕੇ, ਇਹ ਗਰੰਟੀ ਹੋਏਗੀ ਵੀ ਮੈਲਾ
ਝੋਟੀ ਦੀ ਕੋਈ ਸੇਵਾ ਕਰੇ
ਇਹ
ਮਾਰੇਗੀ ਝੋਟੀ,
ਤੇ ਬਿਲਕੁਲ ਭਾਣਾ।
ਗੱਲ ਹੈਗੀ ਹੈ।
ਝੋਟੀ ਆਪ ਵੀਰ ਬੜੀ ਉੱਚੀ ਲਈ ਸੀ, ਹੁਣ ਜਿੰਨੇ ਦੀ ਦੇ ਦੇਣੀ 70,000 ਦੀ ਐਂਡ ਐਂਡ।
70 ਦੀ। ਲਓ ਜੀ, ਕੀ
ਬਿਲਕੁਲ ਜਾਇਜ਼ ਜੇ, ਇਹ ਚੋਂ ਵੀ ਘੱਟ ਵੱਧ ਨਹੀਂ ਜੀ ਹੋਣੇ।
ਬਿਲਕੁਲ ਜਾਇਜ਼।
ਇਹ ਸਾਨੂੰ ਪਤਾ ਕਿੰਨੇ ਦੀ ਆਈ ਹੋਣੀ ਤੇ ਕੀ ਘਟਾ ਸਕਦੇ ਆ, ਹਨਾ? ਚਲੋ ਠੀਕ ਹੈ, ਪੂਰਾ 70 ਫਿਕਸ ਰੇਟ।
ਪਰ ਵੀਰ 65-66,000, 65-66,000 ਕਵਾੜ ਚਾਹੇ ਦਿੰਦੇ, ਪਰ ਮੈਂ ਨਾ ਵੀ ਝੋਟੀ ਜਿਹੜਾ
ਫਿਕਸ ਰੇਟ ਹੈ ਵੀਰ ਜੀ ਇਹਦਾ
ਨਾ ਨਾ,
ਬਾਜੀ ਨਹੀਂ।
ਵੀਰ ਭਰਾ ਘਰ ਸਾਹਮਣੇ
ਤਾਜੀ ਸੂਈ ਅਜੇ ਚਵਾਰੀ ਨੇ 7-8 ਮਹੀਨੇ ਦੁੱਧ ਦੇਣਾ ਤੇ
ਚੰਗੀ ਅਸਲ ਚੀਜ਼ ਇਹ ਗੱਲ ਦੀ ਸਾਈਨ ਕਰਾ ਕੇ ਲੈ ਜੇ, 8ਵੇਂ ਤੋਂ 9ਵਾਂ ਦਿਨ ਨਹੀਂ ਸੂਈ ਨੂੰ ਹੋਇਆ।
ਰਾਜੀ ਆ, ਬਿਲਕੁਲ ਰਾਜੀ। ਤਾਂ ਲਿੰਕ ਪਤਾ ਕਿ ਜਿੰਨੇ ਖੜਨੀ ਤੇ ਖੋਲੋ ਬਈ ਆ।
ਆ ਵੀਰ ਮੈਂ 2 ਮਹੀਨੇ ਦੀ ਗੱਭਣ ਆ, 2 ਮਹੀਨੇ ਦੀ ਗੱਭਣ, ਦੁੱਧ 10 ਕਿਲੋ ਆ।
ਹਾਂ,
ਮੈਂ ਚੋ ਕੇ ਸਾਰੀ ਹੁਣੇ ਅਜੇ ਗੱਡੀ 'ਚ ਉਤਰੀ ਹੈ,
ਤੇ ਗਾਰੰਟੀ ਚੈੱਕ ਪਾਸ,
ਚੈੱਕ ਪਾਸ ਵੀਰ ਜੀ, ਗਰੰਟੀ
ਚੈੱਕ ਪਾ ਕੇ।
ਚੈੱਕ ਪਾਸ ਆ।
ਨੀਲੀ ਰਾਵੀ ਦੀ।
ਜਵਾਬ ਸਮਾਜ ਆ ਵੀ ਬੜਾ ਪੋਲਾ ਜੀ।
ਲਓ ਜੀ, ਚੈੱਕ ਪਾਸ ਮੈਂ ਤੇ ਆ ਗਈ ਆ।
16 17 ਕਿਲੋ ਵੀਰ ਮੈਂ ਦੁੱਧ ਕੱਢਦੀ ਆ।
ਇਹ ਵੇਖੋ ਜੀ
ਜਿਹੜੀ ਗੱਲ
ਹੁਣ
ਡੱਬੀ, ਇਹ ਤੁਹਾਨੂੰ ਇੱਕ
ਹੁਣ ਮਹੀਂ ਕੋ ਮੌਕੇ ਦਾ ਦੁੱਧ ਹੋਊ 10, 9 ਕਿਲੋ ਦੀ ਗਰੰਟੀ ਹੋਊ।
10।
ਨੀਲੀ ਮੱਝ ਇੱਕ ਨਿਸ਼ਾਨੀਆਂ ਵਿਖਾਉਂਦੇ ਆ, ਫੇਮਸ ਬੰਦਾ ਆਹ ਨਿਸ਼ਾਨੀਆਂ ਨੇ ਦੁੱਧ ਵਾਲੀਆਂ, ਵੇਖ ਲਓ ਜੀ।
ਸਾਰੀਆਂ ਵੀਰ ਜੀ ਨਿਸ਼ਾਨੀਆਂ।
ਇਹ ਦੁੱਧ ਵਾਲੀ ਆ।
ਦੁੱਧ ਦੀਆਂ ਨਿਸ਼ਾਨੀਆਂ ਬੜੀਆਂ ਹੁੰਦੀਆਂ ਇਹ ਹਨਾ।
ਨਿਸ਼ਾਨੀ ਵੇਖੋ।
ਵੀਰ ਟੇਢੇ ਕੱਟ ਵਾਲੀ ਮਹੀਂ ਆ ਅਸਲ ਚੀਜ਼।
ਵੀਰ ਜੀ, 6 ਝੋਟੀਆਂ ਲੱਗੀਆਂ ਬਾਹਰ ਹੋਰ, ਕੱਲ ਫੇਰ ਵੀਡੀਓ ਆਉਣੀ ਹੈ।
ਠੀਕ ਹੈ, ਚਲੋ ਠੀਕ ਹੈ ਜੀ।
ਜਾਨਵਰ ਆਪਣੇ ਕੋਲ ਵੀਰ ਟੌਪ ਤੋਂ ਟੌਪ ਦੇ, ਵੱਡੇ ਤੋਂ ਵੱਡੇ ਵੀ ਆਉਣਗੇ, ਛੋਟੇ ਵੀ ਆਉਣਗੇ। ਇਹ ਮਹੀਂ ਵੀਰ
ਵਧੀਆ ਸਾਫ਼ ਝੋਟੀ ਜਿਹਨੂੰ ਕਹਿੰਦੇ ਆ ਪ੍ਰੋਪਰ, ਤੇ ਵਧੀਆ ਮੈਂ ਆ।
ਚਵਾਵਾਂ ਦੁੱਧ ਮਹੀਂ ਕੋ ਵੀਰ 10 ਕਿਲੋ ਹੋਊਗਾ, 17 ਕਿਲੋ ਦੁੱਧ ਦਿੱਤਾ ਮਹੀਂ ਆਪਣੇ ਕੋਲ ਸੱਜਰ ਵੇਖ ਕੇ ਗਈ ਆ। ਵੀਰ ਸੱਜਰ ਮੈਂ ਲੈ ਕੇ ਉਹਨਾਂ ਨਾਲ
ਇਹ ਠੀਕ ਹੈ ਬਾਈ।
ਆਪਣੇ ਚੈਨਲ ਤੋਂ ਵਿਕੀ ਵੀਰ ਜੀ।
ਪਾਤੀ ਆ।
ਦੱਸੋ ਬਾਈ ਜੀ, ਕੀ ਹੁਣ ਇਹਦਾ ਐਟਮ ਮੁੱਲ ਰੱਖਿਆ?
ਮੁੱਲ ਵੀਰ ਬਿਲਕੁਲ ਜਾਇਜ਼, ਮਹੀਂ ਦਾ ਮੁੱਲ ਜੋ ਮਰਜ਼ੀ ਕਰੀਏ, ਪਰ ਫੇਰ ਕੋਈ ਮੈਂ ਸਾਨੂੰ ਦੇ ਦੇ, ਪਰ ਰਾਜੀ ਕਰ ਲੈ ਮੈਂ ਨੂੰ।
ਰਾਜੀ ਕਰ ਲੈ ਗੋਂਦਲੇ ਇਹਨੂੰ ਭਲਾ।
75 ਦੀ ਮੈਂ ਦਵਾਂਗੇ, ਹਾਂ ਨਾ।
75 ਦੀ
ਹਾਂਜੀ, ਬਿਲਕੁਲ ਜਾਇਜ਼।
ਬਿਲਕੁਲ ਜਾਇਜ਼।
ਥੋੜਾ ਜਿਹਾ ਕਰ ਦਿਓ, ਚਾਹ ਪਾਣੀ ਜਗ੍ਹਾ।
ਨਹੀਂ ਯਾਰ, 74,000 ਦੀ।
ਯਾਰ
74,000 ਦੀ ਲਓ ਜੀ, ਮਾਨ
ਪਰ
ਉਹ ਵੀ ਤੁਹਾਡੇ ਕਹਿੰਦੇ
ਕਰਨਾ ਪੈਣਾ।
ਮਹੀਂ ਵੀਰ
ਵੀਰ ਜੀ, 1000 ਰੁਪਇਆ
ਠੀਕ ਹੈ ਜੀ।
ਇਹਦੇ ਚ ਛੋਟ ਤਾਂ ਜਾਇਜ਼ ਕੀਤੀ ਹੈ, ਜੇ ਮਹੀਂ ਸਾਨੂੰ ਫੋਨ ਤੇ ਪੁੱਛੇ ਇਹ ਚ ਖੂਬੀਆਂ ਕੀ ਆ,
ਮਾਨ ਕਰਦਾ ਜੀ। ਆਹ
ਖੂਬੀਆਂ
ਅਸਲ ਚੀਜ਼ ਆ।
ਸਹੀ ਗੱਲ।
74,000 ਦੀ ਮੈਂ ਆ, ਠੰਡੀ ਜਿਹਨੂੰ ਕਹਿੰਦੇ ਆ ਵੀ ਤੂਫਾਨ ਆ, ਤੇ ਰਾਜੀ ਗੁੰਦੀ ਕਰਦੇ ਗਾਂਹ ਫੇਰ ਅਸੀਂ ਲਿਆਵਾਂਗੇ ਇਹਨੂੰ।
ਦੋਵਾਂ ਮਹੀਨਿਆਂ ਦੀ ਗੱਭਣ ਹੈ, 8 ਕਿਲੋ ਦੁੱਧ ਗਰੰਟੀ ਵਾਲਾ।
ਠੀਕ ਹੈ ਜੀ, ਲక్ష్ਮੀ ਨੂੰ।
ਬਾਕੀ ਵੀਰ ਜੀ ਜਾਨਵਰ ਆਪਣੇ ਕੋਲ ਟੌਪ ਤੋਂ ਟੌਪ ਦੇ ਵਧੀਆ ਤੋਂ ਵਧੀਆ ਆਉਂਦੇ ਆ ਤੇ ਜਾਨਵਰ ਸਾਰੇ ਹੀ ਸਿਰਾ ਹੁੰਦੇ।
ਹਾਂਜੀ,
ਜਿਹੜੀ ਗੱਲ, ਜਿਹੜਾ ਕੋਈ ਵੀਰ ਭਰਾ ਆਪਣੀ ਤਸੱਲੀ ਕਰਕੇ ਖੜੇ, ਜਿਹਨੇ ਰਕਮ ਖਰਚਣੀ ਆ, ਜਿਹਨੂੰ ਸਾਡੇ ਤੇ ਯਕੀਨ ਆ, ਮਾਲ ਹੀ ਕੰਮ ਕਾਲੇ।
ਠੀਕ ਹੈ ਜੀ।
ਬਾਕੀ ਵੀਰ ਜੀ ਸੇਵਾ ਕਰੋ, ਅਸੀਂ ਇਹ ਗੱਲ ਕਹਿੰਦੇ ਆ ਵੀ ਵੱਧ ਤੋਂ ਵੱਧ
ਹਾਂਜੀ
ਸੇਵਾ ਕਰੋ ਤੇ ਮੇਵਾ ਲਓ।
ਸੇਵਾ ਕਰੋ। ਦੁੱਧ ਅਸੀਂ ਜ਼ਰੂਰ ਮਹੀਂ ਕੋ ਚਵਾਉਂਦੇ ਆ, ਵੱਡੀ ਵੱਛੀ ਕੋ, ਡੰਗਰ ਕੋ, ਪਰ ਅਸੀਂ ਵੰਡ ਤੋਲ ਕੇ ਨਹੀਂ ਜੇ ਪਾਉਂਦੇ।
ਹਾਂਜੀ,
ਇਹ ਗੱਲ ਪਹਿਲਾਂ ਕਵਾਂਗੇ ਵੀ ਜੇ ਅਸੀਂ ਦੁੱਧ
ਠੀਕ ਹੈ ਜੀ।
ਬੋਰੀਆਂ ਹੀ ਸੁੱਟੀ ਦੀ ਆ ਕੜੀ।
ਵੰਡ ਜਿੰਨਾ ਮਹੀਂ ਖਾ ਜੇ, ਜਿਹੜੀ ਗੱਲ।
ਠੀਕ ਹੈ ਜੀ। ਵੀਰਾ ਬੋਲੋ ਭਾਈ, ਐਡਰੈਸ ਆਇਓ।
ਫੋਨ ਨੰਬਰ ਹੈਗਾ ਵੀਰ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ, ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ। ਤੇ ਲਾਈਕ ਕਮੈਂਟ ਸ਼ੇਅਰ ਜਿਹੜਾ ਖਿੱਚ ਕੇ, ਤੇ ਵੱਡੀਆਂ ਵੀ ਝੋਟੀਆਂ ਹੈਗੀਆਂ ਆ, ਉਹ ਵੀਡੀਓ 2-3 ਦਿਨ ਜਾਂ ਕੱਲ੍ਹ ਹਟ ਗਿਆ ਆਊਗੀ, ਕੱਲ੍ਹ ਪਾਵਾਂ ਪਰਸੋਂ ਪਾਵਾਂਗੇ।
ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ। ਬਾਕੀ ਵੀਰ ਜੀ ਜਾਨਵਰ ਆਪਣੇ ਕੋਲ ਟੌਪ ਤੋਂ ਟੌਪ ਦੇ ਸਾਰੇ ਹਰ ਹਾਲਤ 'ਚ ਹੁੰਦੇ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।